ਜਿਹੜੇ ਦੋ ਪੀਓ ਅਰੈਸਟ ਕੀਤੇ ਆ, ਉਹ ਸਾਡੀ ਟੀਮ ਨੇ ਅੱਜ ਮਾਰਨਿੰਗ ਰੇਡ ਕਰਕੇ ਇੱਕ ਪੀਓ ਅੱਜ ਸਵੇਰੇ ਅਰੈਸਟ ਕੀਤਾ ਤੇ ਇੱਕ ਕੱਲ੍ਹ ਅਰੈਸਟ ਕੀਤਾ ਸੀ। ਇਹ ਸਾਡੀ ਪੀਓ ਸਟਾਫ ਨੂੰ ਬੜੀ ਵਧੀਆ ਕਾਮਯਾਬੀ ਮਿਲੀ ਕਿ ਦੋ ਪੀਓ ਅਰੈਸਟ ਕੀਤੇ। ਇਹਦੇ ਵਿੱਚ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਜਿਹੜੇ ਸਰਦਾਰ G P S Bhullar, I P S, Commissioner of Police Amritsar City, Sardar Harpreet Singh ji Madher P P S, D C P Investigation Amritsar City, ਔਰ ਸਰਦਾਰ ਨਵਜੋਤ ਸਿੰਘ ਜੀ ਸਿੱਧੂ, ਏਡੀਸੀਪੀ ਇਨਵੈਸਟੀਗੇਸ਼ਨ amritsar, ਦਿਸ਼ਾ ਨਿਰਦੇਸ਼ ਦੇ ਅਕੋਰਡਿੰਗ ਸਾਡਾ ਸਟਾਫ ਜਿਹੜਾ ਕੰਮ ਕਰ ਰਿਹਾ ਜੀ। ਜਿਹੜੇ ਦੋ ਪੀਓ ਅਰੈਸਟ ਕੀਤੇ, ਇਹਨਾਂ ਦੀ ਡਿਟੇਲ ਇਸ ਪ੍ਰਕਾਰ ਹੈ ਜੀ। ਅਹ ਜਿਹੜਾ ਪਹਿਲਾ ਪੀਓ ਹੈਗਾ, ਉਹਦਾ ਨਾਮ ਹੈ ਸੋਨੂ ਪੁੱਤਰ ਚੁੰਨੀ ਲਾਲ ਆਰ ਵਾਸੀ ਭੂਤਨਪੁਰਾ, ਢਪਈ ਰੋਡ, amritsar ਦਾ ਇਹ ਰਹਿਣ ਵਾਲਾ ਜੀ। ਇਹ ਬਾ ਅਦਾਲਤ ਸ਼੍ਰੀ ਗਗਨਦੀਪ ਸਿੰਘ ਜੇਐਮਆਈਸੀ ਦੀ ਕੋਰਟ ਦੇ ਵਿੱਚੋਂ ਮੁਕੱਦਮਾ ਨੰਬਰ ਛੇ ਸੌ ਉਣਹੱਤਰ ਡੇਟਡ ਛੱਬੀ ਬਾਰਾਂ ਦੋ ਹਜ਼ਾਰ ਬਾਈ, ਅੰਡਰ ਸੈਕਸ਼ਨ ਤੇਰਾਂ ਏ ਤਿੰਨ ਸਤਾਹਠ ਗੈਂਬਲਿੰਗ ਐਕਟ ਦਾ ਇਹ ਪਰਚਾ ਜੀ ਜੂਏ ਦਾ, ਜਿਹਦੇ ਵਿੱਚ ਇਹ ਥਾਣੇ ਇਸਲਾਮਾਬਾਦ ਵਿੱਚ ਇਹ ਪਰਚਾ ਦਰਜ ਹੋਇਆ, ਜਿਹਦੇ ਵਿੱਚ ਇਹ ਪੀਓ ਆ, ਜਿਹਦੀ ਪੀਓ ਡੇਟ ਹੈਗੀ ਗਿਆਰਾਂ ਦਸ ਦੋ ਹਜ਼ਾਰ ਚੌਵੀ। ਜਿਹੜਾ ਦੂਸਰਾ ਪੀਓ ਜੀ, ਇਹ ਹੈਗਾ ਸੰਦੀਪ ਸਿੰਘ ਇਲੀਅਸ ਦਲੇਰਾ, ਸਨ of Kulwinder Singh R O ਵਾਸੀ ਗੁਰੂ ਕੀ ਵਡਾਲੀ, amritsar ਦਾ ਰਹਿਣ ਵਾਲਾ ਜੀ। ਤੇ ਇਹਦੇ ਬਾਅਦ ਅਦਾਲਤ ਸ਼੍ਰੀ ਗੁਰਦਰਸ਼ਨ ਸਿੰਘ ਗੁਰਦਰਸ਼ਨ ਸਿੰਘ ਜੇਐਮਆਈਸੀ ਦੀ ਕੋਰਟ ਦੇ ਵਿੱਚੋਂ ਅਹ ਮੁਕੱਦਮਾ ਨੰਬਰ ਇੱਕ ਸੌ ਉਣਾਨਵੇਂ ਡੇਟਡ ਚੌਵੀ ਅੱਠ ਦੋ ਹਜ਼ਾਰ ਅਠਾਰਾਂ, ਅੰਡਰ ਸੈਕਸ਼ਨ ਤਿੰਨ ਸੌ ਉਨਾਸੀ, ਚਾਰ ਸੌ ਗਿਆਰਾਂ ਆਈਪੀਸੀ, ਥਾਣਾ ਛੇਹਰਟਾ ਮੁਕੱਦਮਾ ਦਰਜ ਹੋਇਆ ਹੈ, ਚੋਰੀ ਦਾ ਮੁਕੱਦਮਾ ਜੀ।
ਸਰ, ਦੋਨਾਂ ਦੀ ਬੈਕਗ੍ਰਾਉਂਡ ਕੀ ਹੈ ਸਰ?
ਤੇ ਬੈਕਗ੍ਰਾਉਂਡ ਇੱਕ ਜਿਹੜਾ ਉਹ ਅਹ, ਜੂਆ ਜਾਂ ਖੇਡਣ ਦਾ ਆਦੀ ਹੈ, ਜਿਹੜਾ ਦੂਸਰਾ ਵਾ, ਉਹ ਦੂਸਰਾ ਜਿਹੜਾ ਕਹਿੰਦਾ ਜੀ ਮੈਂ ਅਹ, ਆਪਣਾ ਬੁਰੀ ਸੰਗਤ ਦੇ ਵਿੱਚ ਪੈ ਕੇ ਚੋਰੀ ਦੇ ਮੁਕੱਦਮੇ ਮੇਰੇ ਤੇ ਦੋ ਦਰਜ ਹੋਏ ਆ, ਜਿਹਦੇ ਵਿੱਚ ਮੈਂ ਤਰੀਕ ਤੋਂ ਗੈਰ ਹਾਜ਼ਰ ਹੋ ਗਿਆ ਸੀ ਲੋਕਡਾਊਨ ਲੱਗਣ ਕਰਕੇ, ਤੇ ਉਹਦੇ ਵਿੱਚ ਮੈਂ ਪੀਓ ਹੋ ਗਿਆ। ਤੇ ਇਹਨਾਂ ਦੀ ਇਹ ਇੱਕ ਦੀ ਅਰੈਸਟ ਜਿਹੜੀ ਇਸਲਾਮਾਬਾਦ ਪਾਈ ਜਾਏਗੀ, ਦੂਜੇ ਦੀ ਅਰੈਸਟ ਜਿਹੜੀ ਆ ਆਪਣਾ ਥਾਣਾ ਛੇਹਰਟਾ ਵਿਖੇ ਪਾਈ ਜਾਏਗੀ।
ਸਰ, ਇਹਦੇ ਨਾਲ ਤੁਹਾਨੂੰ ਇੱਕ ਜ਼ਿੰਮੇਵਾਰੀ ਹੋਰ ਵੀ ਮਿਲੀ ਹੈ, ਲੋਹੜੀ ਦਾ ਤਿਉਹਾਰ ਲਾਗੇ ਆ ਰਿਹਾ ਸਰ, ਕੋਈ ਛਾਪੇਮਾਰੀ ਤੁਹਾਡੇ ਵੱਲੋਂ ਚਾਈਨਾ ਡੋਰ ਨੂੰ ਲੈ ਕੇ ਕੀਤੀ ਜਾ ਰਹੀ ਹੋਵੇ?
ਇਸ ਤਰ੍ਹਾਂ ਜੀ ਦੇਖੋ, ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜਾ ਸਾਡਾ ਸਟਾਫ ਆ ਉਹ ਅਹ, ਸਾਡਾ ਫੋਕਸ ਮੇਨ ਪੀਓ ਦਾ ਹੁੰਦਾ, ਲੇਕਿਨ ਤੁਹਾਨੂੰ ਥੋੜ੍ਹੇ ਦਿਨਾਂ ਦੇ ਵਿੱਚ ਹੀ ਗੁੱਡ ਨਿਊਜ਼ ਦੇਵਾਂਗੇ ਕਿ ਅਹ, ਲੋਹੜੀ ਦੇ ਰਿਗਾਰਡਿੰਗ ਗੱਟੂ ਗੱਟੂਆਂ ਦੀ ਕੋਈ ਇਨਫੋਰਮੇਸ਼ਨ ਆ ਗਈ, ਆਪਣੇ ਇਨਫਾਰਮਰ ਲਾਏ ਆ, ਉਹ ਜਿਹੜੇ ਇਨਫਾਰਮਰ ਜਿਹੜੇ ਏਰੀਏ ਦੇ ਵਿੱਚ ਅਸੀਂ ਲਾਏ ਆ, ਉਸ ਇਨਫਾਰਮਰ ਨੂੰ ਅਸੀਂ ਉਹਨਾਂ ਕੋਲ ਇਨਫੋਰਮੇਸ਼ਨ ਲੈ ਕੇ ਗੱਟੂਆਂ ਦੇ ਰੇਟ ਨਾਲ ਅਸੀਂ ਜਾ ਕੇ ਮੁਤਲਕਾ ਜਿਹੜਾ ਏਰੀਆ ਦਾ ਐਸਐਚਓ ਹੋਣਗੇ, ਉਹਨਾਂ ਨੂੰ ਨਾਲ ਲੈ ਕੇ ਉੱਥੇ ਰੇਡ ਕਰਕੇ ਵਧੀਆ ਰਿਕਵਰੀ ਕਰਕੇ ਤੁਹਾਡੇ ਮਾਧਿਅਮ ਰਾਹੀਂ ਤੁਹਾਨੂੰ ਦੱਸਿਆ ਜਾਊਗਾ। ਔਰ ਮੈਂ ਇਸ ਸੰਬੰਧੀ ਅਹ, ਤੁਹਾਡੇ ਮਾਧਿਅਮ ਰਾਹੀਂ ਇਹ ਦੱਸਣਾ ਦੇਣਾ ਚਾਹੁੰਦਾ ਵੀ ਲੋਕਾਂ ਨੂੰ ਵੀ ਇਹ ਗੱਲ ਕਹਿਣਾ ਚਾਹੁੰਦਾ ਵੀ ਲੋਹੜੀ ਦੇ ਤਿਉਹਾਰ ਤੇ ਤੁਸੀਂ ਆਪਣੇ ਬੱਚਿਆਂ ਨੂੰ ਚਾਈਨਾ ਡੋਰ ਦੀ ਵਰਤੋਂ ਕਰਨ ਵਾਸਤੇ ਬਿਲਕੁਲ ਹੀ ਨਹੀਂ ਇਜਾਜ਼ਤ ਦੇਣੀ। ਔਰ ਜੇ ਕੋਈ ਤੁਹਾਡਾ ਬੱਚਾ ਤੁਹਾਨੂੰ ਇਸ ਬਾਰੇ ਅਹ, ਅਹ, ਕਹਿੰਦਾ ਕਿ ਸਾਨੂੰ ਦਿਓ ਪਾਪਾ, ਜਿਸ ਤਰ੍ਹਾਂ ਮਰਜ਼ੀ ਜਿੱਦ ਕਰਦਾ, ਉਹਨੂੰ ਆਪਣੇ ਫੋਨ ਦੇ ਵਿੱਚੋਂ ਜਿਹੜੀਆਂ ਪਿਛਲੇ ਦਿਨਾਂ ਦੇ ਵਿੱਚ ਮਿਸ ਹੈਪਨਿੰਗਸ ਹੋਈਆਂ ਅਹ, ਚਾਈਨਾ ਡੋਰ ਦੇ ਨਾਲ, ਉਹਨਾਂ ਨੂੰ ਇਸ ਚੀਜ਼ ਬਾਰੇ ਨੌ- ਕੱਢ ਕੱਢ ਕੇ ਸਨੈਪਸ ਵਗੈਰਾ ਚੈੱਕ ਕਰਾਓ, ਤਾਂ ਕਿ ਉਹਨਾਂ ਨੂੰ ਪਤਾ ਲੱਗੇ ਕਿ ਵਾਕਈ ਇਹ ਜਿਹੜੀ ਡੋਰ ਹੈ ਬਹੁਤ ਮਾੜੀ ਹੈ ਤੇ ਇਸ ਡੋਰ ਦੀ ਵਰਤੋਂ ਨਹੀਂ ਕਰਨੀ।
ਧੰਨਵਾਦ।